ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar khana ਦੇ ਵਿੱਚ ਤੁਹਾਡਾ। ਤੇ ਅੱਜ ਆਪਾਂ ਫੇਰ ਨਿਊ ਵੀਡੀਓ ਲੈ ਕੇ ਆਏ ਆਂਗੇ, ਸੋਹਣੇ ਸੋਹਣੇ ਰੰਗ ਤੇ ਘੈਂਟ ਜੇ ਸੂਟ ਲੈ ਕੇ ਆਏ ਆਂ, ਜਿਹੜਾ ਅੱਜ ਦਾ ਸਟੱਫ ਤੁਹਾਡੇ ਵਾਸਤੇ ਲੈ ਕੇ ਆਏ ਆਂ ਆਪਾਂ। ਇਹ ਵਾਲਾ ਸਟੱਫ ਸਾਰਾ ਜਾਰਜੱਟ ਦਾ ਹੈ, ਬਹੁਤ ਹੀ ਇੱਕ ਪ੍ਰੀਮੀਅਮ ਕੁਆਲਿਟੀ ਹੈ ਇਹਦੀ, ਬਹੁਤ ਹੀ ਡਿਫਰੈਂਟ ਜਿਹੇ ਇਹਦੇ ਕਲਰ ਨੇਗੇ। ਤੇ ਜਿਹੜੇ ਸੂਟ ਨੇ ਸਾਰੇ ਇਹ ਸਿੰਗਲ ਸਿੰਗਲ, ਇਹਨਾਂ ਦੀ ਮੈਂ ਕਟਿੰਗ ਕਰ ਲਈ ਹੈ। ਆਪਾਂ ਵੀਡੀਓ ਬਣਾਉਣ ਲੱਗੇ ਹਾਂ, ਵੀਡੀਓ ਕਰਦੇ ਹਾਂ ਸ਼ੁਰੂ। ਸਾਰੇ ਜਣੇ ਆਪਾਂ ਰਲ ਕੇ ਦੇਖਾਂਗੇ ਡਿਜ਼ਾਈਨ, ਸਾਰੇ ਇੱਕ ਅਲੱਗ ਦੇ ਡਿਜ਼ਾਈਨ ਨੇਗੇ। ਤੇ ਇਹਨਾਂ ਦਾ ਨਾਲ ਦੀ ਨਾਲ ਮੈਂ ਤੁਹਾਨੂੰ ਰੇਟ, ਵੀਡੀਓ ਬਣਾਵਾਂਗੇ ਆਪਾਂ, ਰੇਟ ਵੀ ਇਹਨਾਂ ਦਾ ਨਾਲ ਦੀ ਨਾਲ ਮੈਂਸ਼ਨ ਕਰ ਦਾਂਗੇ। ਤੇ ਜਿਹੜੇ ਆਪਣੇ ਚੈਨਲ ਦੇ ਉੱਤੇ ਨਵੇਂ ਭੈਣ ਭਰਾ ਆਉਂਦੇ, ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਆ। ਜਿਹੜੀ ਆਪਣੀ ਸ਼ਾਪ ਹੈ District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। Dera Baba Punjab das ਦੇ ਨੀਅਰ ਹੈ। ਤੇ ਜਦੋਂ ਵੀ ਤੁਸੀਂ ਦੁਕਾਨ ਦੇ ਉੱਤੇ ਆਉਣਾ, ਇੱਕ ਫੋਨ ਕਾਲ ਕਰਨਾ ਜ਼ਰੂਰੀ ਹੈ, ਜਿਹੜਾ ਨੰਬਰ ਆਪਾਂ ਸਕਰੀਨ ਦੇ ਉੱਤੇ ਦਿੱਤਾ ਹੋਇਆ। ਜਦੋਂ ਤੁਸੀਂ ਆਰਡਰ ਪਲੇਸ ਕਰਨਾ ਆਪਾਂ ਨੂੰ, ਤੇ ਤਾਂ ਵੀ ਤੁਸੀਂ ਆਪਣਾ ਨੰਬਰ ਦਿੱਤਾ ਹੋਇਆ, ਇਸੇ ਤੇ ਤੁਸੀਂ ਸਕਰੀਨਸ਼ਾਟ ਮਾਰ ਕੇ ਭੇਜਣਾ। ਆਜੋ ਆਪਾਂ ਵੀਡੀਓ ਸ਼ੁਰੂ ਕਰੀਏ, ਸਾਰੇ ਜਣੇ ਰਲ ਕੇ ਦੇਖੀਏ ਸੋਹਣੇ ਸੋਹਣੇ ਸੂਟ ਅੱਜ ਆਪਣੇ ਕੋਲੇ ਆਏ ਨੇ ਜਾਰਜੱਟ ਦੇ ਪ੍ਰਿੰਟ। ਜਿਹੜੇ ਪ੍ਰਿੰਟ ਆਏ ਨੇ ਇਹ ਬਹੁਤ ਸੋਹਣੇ ਪ੍ਰਿੰਟ ਆਏ ਨੇ ਤੇ ਬਹੁਤ ਹੀ ਇੱਕ ਅੱਛੀ ਕੁਆਲਿਟੀ ਦੇ ਪ੍ਰਿੰਟ ਨੇ। ਤੇ ਇਹਦਾ ਜਿਹੜਾ ਸਟੱਫ ਹੈਗਾ ਲਾਈਨਿੰਗ ਵਾਲਾ ਹੈ, ਇਦਾਂ ਮੈਂ ਤੁਹਾਨੂੰ ਦਿਖਾਉਣੀ ਹੈ, ਇੱਕ ਵਧੀਆ ਕੁਆਲਿਟੀ ਦੀ ਜਾਰਜੱਟ ਹੈ ਤੇ ਇਹਦੇ ਵਿੱਚ ਇੱਕ ਲਾਈਨਿੰਗ ਬਣੀ ਹੋਈ ਹੈ। ਨਿਊ ਜਾਰਜੱਟ ਜਿਹੜੀ ਇਹ ਆਈ ਹੈ, ਪ੍ਰਿੰਟ ਵੀ ਇਹਨਾਂ ਦੇ ਬਹੁਤ ਹੀ ਸੋਹਣੇ ਨੇਗੇ। ਜਿਵੇਂ ਇਹ ਵਾਲਾ ਕਲਰ ਹੈ ਬਲੈਕ ਕਲਰ ਦਾ ਹੈਗਾ ਤੇ ਇਹ ਜਿਹੜੇ ਫਲਾਰ ਨੇ ਇਹਦੇ ਬਹੁਤ ਹੀ ਸੋਹਣੇ ਨੇਗੇ। ਤੇ 3.5 ਮੀਟਰ ਦਾ ਤੁਹਾਨੂੰ ਕੱਪੜਾ ਇਹਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ ਤੇ 3.5 ਮੀਟਰ ਦਾ ਕੱਪੜਾ ਦੇਵਾਂਗੇ ਇਹਦੇ ਵਿੱਚ ਤੇ ਤੁਹਾਨੂੰ ਨਾਲ ਦੀ ਨਾਲ ਇਹਦਾ ਰੇਟ ਦੇਵਾਂਗੇ 650 ਰੁਪਿਆ। ਸਕਰੀਨ ਦੇ ਉੱਤੇ ਆਪਣਾ ਨੰਬਰ ਹੈਗਾ, ਇਸੇ ਨੰਬਰ ਤੇ WhatsApp ਚੱਲਦਾ, ਤੁਸੀਂ ਆਰਡਰ ਪਲੇਸ ਕਰ ਸਕਦੇ ਹੋਗੇ ਫਟਾਫਟ। 650 ਰੁਪਏ ਇਸ ਸੂਟ ਦਾ ਰੇਟ ਹੋਊਗਾ। ਤੇ ਇਹਦੇ 'ਚ ਆਪਣੇ 10-12 ਡਿਜ਼ਾਈਨ ਆਏ ਆ, ਸਾਰੇ ਡਿਜ਼ਾਈਨ ਆਪਾਂ ਤੁਹਾਡੇ ਰੂਬਰੂ ਕਰਾਂਗੇ, ਸਾਰੇ ਡਿਜ਼ਾਈਨ ਆਪਾਂ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣੇ ਕਲਰ ਨੇ ਇਹਦੇ। ਤੇ ਅਗਲਾ ਕਲਰ ਜਿਹੜਾ ਆਪਣਾ ਆਇਆ, ਇਹ ਗੁਲਾਬੀ ਕਲਰ ਦੇ ਵਿੱਚ ਹੈ ਤੇ ਕੰਟਰਾਸਟ ਕੰਬੀਨੇਸ਼ਨ ਇਹਦਾ ਬਹੁਤ ਸੋਹਣਾ ਹੈਗਾ। ਤੇ ਇਹਦੇ ਵਿੱਚ ਵੀ ਫਲਾਰ ਜਿਹੜੇ ਖਿੜਵੇਂ ਖਿੜਵੇਂ ਹੈ। ਇਹਦੇ ਵਿੱਚ ਚਾਹੇ ਤਾਂ ਤੁਸੀਂ ਸੂਟ ਨੂੰ ਰੈਡੀ ਕਰ ਲਓ, ਚਾਹੇ ਤੁਸੀਂ ਫਰੋਕ ਬਣਾ ਲਓ, ਤਾਂ ਵੀ ਬਹੁਤ ਸੋਹਣੀ ਬਣੂਗੀ। ਤੇ ਇਹਦੀ ਕਟਿੰਗ ਜਿਹੜੀ ਹੈਗੀ ਹੈ ਪੂਰੀ 3.5 ਮੀਟਰ ਦੀ ਕਟਿੰਗ ਤੁਹਾਨੂੰ ਮਿਲੂਗੀ ਤੇ ਬਹੁਤ ਹੀ ਸੋਹਣਾ ਕੱਪੜਾ ਹੈ, 650 ਦੇ ਵਿੱਚ ਤੁਹਾਨੂੰ ਮਿਲੂਗਾ ਮਠਾੜੂ ਸ਼ਾਪ ਦੇ ਉੱਤੋਂ, ਪਿੰਡ Maisar khana, District Bathinda, ਮੌੜ ਮੰਡੀ ਦੇ ਲਵੇ ਰਹਿ ਜਾਂਦਾ ਆਪਣਾ Maisar khana ਪਿੰਡ। ਤੇ ਇਹ ਵਾਲਾ ਸੀਗਾ ਇਹਦਾ ਗੁਲਾਬੀ ਕਲਰ, ਕੰਟਰਾਸਟ ਕੰਬੀਨੇਸ਼ਨ ਬਹੁਤ ਸੋਹਣਾ, ਫਲਾਰ ਵੀ ਇਹਦੇ ਬਹੁਤ ਸੋਹਣੇ ਖਿੜਵੇਂ ਖਿੜਵੇਂ ਤੇ ਸਟੱਫ ਦੇ ਵਿੱਚ ਇਦਾਂ ਲਾਈਨਿੰਗ ਬਣੀ ਹੋਈ ਹੈ ਤੇ ਕੁਆਲਿਟੀ ਇਹਦੀ ਪੂਰੀ ਟੌਪ ਦੀ ਹੈ ਤੇ 650 ਰੁਪਏ ਦੇ ਵਿੱਚ ਆਪਾਂ ਤੁਹਾਨੂੰ ਸੂਟ ਇਹ ਦੇਵਾਂਗੇ। ਆਹ ਲਓ ਜੀ, ਅਗਲਾ ਕਲਰ ਵੀ ਆ ਗਿਆ। ਕਈ ਕਲਰ ਮੇਰੇ ਕੋਲੇ ਆਏ ਨੇ, ਇਹ ਤੁਸੀਂ ਨਾਲ ਦੀ ਨਾਲ ਦੇਖ ਲਿਓ। ਕਲਰ ਕੰਬੀਨੇਸ਼ਨ ਸਾਰਿਆਂ ਦੇ ਬਹੁਤ ਸੋਹਣੇ ਨੇਗੇ। ਤੇ ਇਹ ਵੀ ਲਾਈਟ ਸ਼ੇਡ ਜਾਂ ਡਾਰਕ ਜਿਹੇ ਫੁੱਲ ਨੇ ਇਹਦੇ 'ਚ, ਜਿਵੇਂ ਫਲਾਰ ਨੇ ਇਹਦੇ 'ਚ ਬਹੁਤ ਸੋਹਣੇ ਨੇ, ਗੁਲਾਬੀ, ਸ਼ਰਦਈ, ਤੇ ਤੁਸੀਂ ਇਹਨੂੰ matching ਵੀ ਕਰ ਸਕਦੇ ਹੋ। ਜ਼ਿਆਦਾਤਰ ਆਲ ਓਵਰ ਸੂਟ ਇਹ ਬਹੁਤ ਸੋਹਣੇ ਲੱਗਣਗੇ। ਤੇ ਇਹਦਾ ਸੀਗਾ ਕਲਰ, ਇੰਗਲਿਸ਼ ਜਿਹੇ ਕਲਰ ਨੇ ਸਾਰੇ। ਤੇ ਇਹ ਤੁਹਾਨੂੰ 650 ਰੁਪਏ ਦੇ ਵਿੱਚ ਸੂਟ ਮਿਲੂਗਾ ਤੇ ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਇਸੇ ਨੰਬਰ ਦੇ ਉੱਤੇ WhatsApp ਚੱਲਦਾ, ਤੁਸੀਂ ਆਰਡਰ ਪਲੇਸ ਕਰ ਦੇਣਾ। ਆਹ ਲਓ ਜੀ, ਅਗਲਾ ਕਲਰ ਆ ਗਿਆ ਆਪਣਾ ਲੈਮਨ ਫਲਾਰ ਦੇ ਨਾਲ।
ਤੇ ਇਹਦਾ ਫਲਾਵਰ ਵੀ ਬਹੁਤ ਸੋਹਣਾ ਹੈਗਾ, ਇਹਦੇ ਵਿੱਚ ਪੱਤੀਆਂ ਜਿਹੀਆਂ ਬਣੀਆਂ ਨੇ ਤੇ ਨਾਲ ਛੋਟੀ ਛੋਟੀ ਬੂਟੀ ਦਿੱਤੀ ਹੋਈ ਹੈ। ਤੇ ਇਹਦਾ ਜਿਹੜਾ ਪ੍ਰਿੰਟ ਹੈ, ਇਦਾਂ ਦਾ ਪ੍ਰਿੰਟ ਹੈ, ਬਹੁਤ ਸੋਹਣਾ। ਇਹਦੇ ਨਾਲ ਤੁਸੀਂ ਪਲੇਨ ਸਲਵਾਰ ਲਾ ਲਿਓ, ਇਹਦਾ ਜਿਹੜਾ ਕੰਟਰਾਸਟ ਕੰਬੀਨੇਸ਼ਨ ਬਹੁਤ ਸੋਹਣਾ ਹੋ ਜਾਊਗਾ, matching ਇਹਦੀ ਬਹੁਤ ਸੋਹਣੀ ਬਣੂਗੀ। ਤੇ ਇਹਦੇ ਵਿੱਚ ਤੁਹਾਨੂੰ ਇਸ ਟਾਈਮ ਤਾਂ ਆਪਣੇ ਕੋਲੇ 3.5 ਮੀਟਰ ਦੀ ਕਟਿੰਗ ਦੇ ਵਿੱਚ ਇਹ ਸਾਰੇ ਸੂਟ ਨੇਗੇ। ਸੂਟ ਸਾਰੇ ਸੋਹਣੇ ਨੇ, ਸੂਟ ਨਹੀਂ ਛੱਡਣ ਵਾਲੇ। ਤੇ ਤੁਸੀਂ ਆਰਡਰ ਪਾ ਕੇ ਮੰਗਾ ਸਕਦੇ ਹੋ। ਜਿਹੜੇ ਆਪਣੇ ਪਿੰਡਾਂ ਦੇ ਨੇੜੇ ਤੇੜੇ, ਆਪਣੇ ਪਿੰਡ ਦੇ ਨੇੜੇ ਤੇੜੇ ਰਹਿੰਦੇ ਨੇ ਭੈਣ ਭਰਾ, ਜਿਹੜਿਆਂ ਕੋਲੇ ਸਾਡਾ ਨੰਬਰ ਹੈਗਾ, ਜਿਹੜੇ ਲੋਕ ਸਾਡੀ ਵੀਡੀਓ ਦੇਖਦੇ ਨੇ ਸਾਰੇ ਭੈਣ ਭਰਾ ਪਿਆਰ ਦੇ ਨਾਲ, ਉਹ ਆਪਾਂ ਨੂੰ ਨੇੜੇ ਵਾਲੇ ਸਕਰੀਨਸ਼ਾਟ ਭੇਜ ਕੇ ਆਪਾਂ ਨੂੰ ਪੇਮੈਂਟ ਕਰਕੇ ਇਹਨੂੰ ਸੂਟ ਨੂੰ ਬੁੱਕ ਕਰ ਸਕਦੇ ਨੇਗੇ। ਤੇ ਆਹ ਲਓ ਜੀ, ਅਗਲਾ ਆ ਗਿਆ ਜਾਮਨੀ ਕਲਰ। ਆਹ ਲਓ ਜੀ, ਇਹ ਇੱਕ ਐਦਾਂ ਦਾ ਜਾਮਨੀ ਕਲਰ ਆ, ਨਾ ਹੀ ਬਹੁਤਾ ਡਾਰਕ ਹੈ, ਨਾ ਹੀ ਬਹੁਤਾ ਲਾਈਟ ਹੈ। ਤੇ ਇਹਦਾ ਫਲਾਵਰ ਵੀ ਬਹੁਤ ਸੋਹਣਾ ਗਾ। ਤੇ ਜਿਵੇਂ ਗੁਲਦੌਦੀ ਦੇ ਫੁੱਲ ਹੁੰਦੇ ਆ ਨਾ, ਇਹਦੇ 'ਚ ਇਦਾਂ ਦੇ ਫੁੱਲ ਬਣੇ ਹੋਏ ਨੇਗੇ ਤੇ ਬਹੁਤ ਸੋਹਣਾ ਸਟੱਫ ਹੈ ਇਹਦਾ। ਤੇ ਸੂਟ ਦੀ ਕਟਿੰਗ ਤੁਹਾਨੂੰ ਮਿਲੂਗੀ ਪੂਰੀ 3.5 ਮੀਟਰ ਕਟਿੰਗ ਸੂਟ ਦੀ ਮਿਲੂਗੀ ਤੇ ਡਿਜ਼ਾਈਨ ਸਾਰੇ ਅਲੱਗ-ਅਲੱਗ ਮਿਲਣਗੇ। ਸੂਟ ਤੁਸੀਂ ਇੱਕ ਨਾਲ ਦੇ ਚਾਹੇ ਦੋ ਚਾਹੇ ਚਾਰ ਜਿੰਨੇ ਮਰਜ਼ੀ ਲੈ ਲਿਓ। ਤੇ ਜਿਹੜਾ 650 ਦਾ ਰੇਟ ਹੈ, ਇਹ ਸਾਡਾ ਰਿਟੇਲ ਦਾ ਰੇਟ ਹੈ। ਜੇ ਕਿਸੇ ਨੇ ਹੋਲਸੇਲ ਦੇ ਵਿੱਚ ਇਹ ਸੂਟ ਲੈਣੇ ਆ ਤਾਂ ਉਹ ਸਾਡਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਤੁਸੀਂ ਇਹਨੂੰ ਸਕਰੀਨਸ਼ਾਟ ਦੇ ਕੇ ਸੂਟ ਨੂੰ ਸਾਡੇ ਕੋਲੋਂ ਬੁੱਕ ਕਰ ਸਕਦੇ ਹੋ। ਇਹਦੇ ਚੋਂ ਅਸੀਂ ਜੇ ਤੁਸੀਂ ਸੇਲ ਕਰਨ ਵਾਸਤੇ ਲੈਣੇ ਆ, ਘੱਟੋ ਘੱਟ 20 ਤੋਂ 15 ਸੂਟ ਅਸੀਂ ਭੇਜਾਂਗੇ ਤੇ ਇਹਦਾ ਰੇਟ ਅਲੱਗ ਲਾਵਾਂਗੇ। ਇਹ ਸਾਡਾ ਰਿਟੇਲ ਦਾ ਰੇਟ ਹੈ 650 ਰੁਪਿਆ, ਹੋਲਸੇਲ ਦਾ ਰੇਟ ਤੁਹਾਨੂੰ ਅਲੱਗ ਮਿਲੂਗਾ। ਆਹ ਲਓ ਜੀ, ਅਗਲਾ ਬਲੈਕ ਪੁਆਇੰਟ ਆ ਗਿਆ ਵਿੱਚ। ਇਹਦਾ ਜਿਹੜਾ ਜ਼ਮੀਨ ਦਾ ਕਲਰ ਹੈ ਬਲੈਕ ਹੈ ਤੇ ਇਹਦੇ ਵਿੱਚ ਪੀਲੇ ਕਲਰ ਦਾ ਜਿਹੜਾ ਹੈਗਾ ਫਲਾਵਰ ਹੈ ਤੇ ਨਾਲ ਇਹਦੇ ਗਾਜਰੀ ਪੀਚ ਤੇ ਕੰਟਰਾਸਟ ਕੰਬੀਨੇਸ਼ਨ ਇਹਦਾ ਬਹੁਤ ਸੋਹਣਾ ਹੈਗਾ। ਤੇ ਇਹਦੀ ਵੀ ਜਿਹੜੀ ਲੰਬਾਈ ਹੈ, ਲੈਂਥ ਇਹਨਾਂ ਦੀ ਬਹੁਤ ਹੈ, ਕਿਉਂਕਿ ਸਾਡੇ ਵੱਡੇ ਬਾਰ ਵਾਲੇ ਕਰਕੇ 3.5 ਮੀਟਰ ਦਾ ਸੂਟ ਇਹ ਬਣ ਜਾਂਦਾ, ਚਾਹੇ ਲੇਡੀਜ਼ ਕਿੱਡੀ ਭਾਰੀ ਹੋਵੇ ਚਾਹੇ ਗਰਲਿਸ਼ ਹੋਵੇ, ਤੇ ਇਹਦਾ 3.5 ਮੀਟਰ ਦਾ ਸੂਟ ਬਣੂਗਾ। ਬਹੁਤ ਹੀ ਸੋਹਣਾ ਸਟੱਫ ਹੈ ਤੇ ਡਿਜ਼ਾਈਨ ਵੀ ਬਹੁਤ ਸੋਹਣੇ ਆ। 650 ਦੇ ਵਿੱਚ ਆਪਾਂ ਸੂਟ ਤੁਹਾਨੂੰ ਦੇਵਾਂਗੇ। ਤੇ ਤੁਸੀਂ ਸੂਟ ਨੂੰ ਫਟਾਫਟ ਬੁੱਕ ਕਰਨਾ ਹੈ ਤੇ ਆਰਡਰ ਪਲੇਸ ਕਰਨਾ ਹੈ। ਤੁਸੀਂ ਪੇਮੈਂਟ ਕਿਸੇ ਮੈਥਡ ਨਾਲ ਕਰ ਸਕਦੇ ਹੋ। ਪੇਮੈਂਟ ਤੁਸੀਂ ਸਾਨੂੰ ਗੂਗਲ ਪੇ ਵੀ ਕਰ ਸਕਦੇ ਹੋ, ਟ੍ਰਾਂਸਫਰ ਕਰ ਸਕਦੇ ਹੋ ਬੈਂਕ ਖਾਤੇ ਵਿੱਚ, ਤੇ ਤੁਸੀਂ ਆਪਦੇ ਆਪਦੇ ਵੀ ਹਿਸਾਬ ਨਾਲ ਕਿਸੇ ਲੋੜ ਤੇ ਸਾਨੂੰ ਪੇਮੈਂਟ ਕਰ ਸਕਦੇ ਹੋ। ਆਹ ਲਓ ਜੀ, ਕੋਈ ਨਹੀਂ, ਇਹ ਖੁੱਲ੍ਹ ਜਾਂਦਾ ਨਾ ਜ਼ਿਓਰਜੱਟ ਬਿਲਕਣੀ ਜੀ। ਆਹ ਲਓ ਜੀ, ਇਹਦਾ ਆ ਗਿਆ ਗ੍ਰੇ ਦਾ ਕਲਰ, ਅਸਮਾਨੀ ਗ੍ਰੇ ਦਾ ਕਲਰ ਹੈ ਇਹ, ਬਹੁਤ ਹੀ ਸੋਹਣਾ ਪਿਆਰਾ ਪਿਆਰਾ ਇਹਦਾ ਰੰਗ ਹੈ, ਲਾਈਟ ਨਾ ਬਹੁਤਾ ਡਾਰਕ। ਤੇ ਪ੍ਰਿੰਟ ਵੀ ਤੁਸੀਂ ਦੇਖ ਲਓ ਕਿੰਨੇ ਸੋਹਣੇ ਪ੍ਰਿੰਟ ਹੈ। ਇਹ ਨਿਊ ਜ਼ਿਓਰਜੱਟ ਆਈ ਹੈ, ਇੱਕ ਇਹਦਾ ਰੇਟ ਵੀ ਵਾਜਬ ਹੈ। ਤੇ ਇਹ ਆਮ ਤਾਂ ਜਿਵੇਂ 800, 900, 1000 1000 ਦੇ ਵਿੱਚ ਸੇਲ ਹੁੰਦੇ ਨੇ। ਅਸੀਂ ਆਪਦੇ ਘਰੇ ਹੀ ਸਾਰਾ ਪਰਿਵਾਰ, ਜਿਹੜਾ ਸਾਡੀ ਮਠਾੜੂ ਫੈਮਿਲੀ ਆ, ਅਸੀਂ ਸਾਰਾ ਪਰਿਵਾਰ ਘਰੇ ਹੀ ਰਲ ਕੇ ਕੰਮ ਕਰਦੇ ਹਾਂ। ਤੇ ਇਹ ਵਾਲਾ ਤੁਹਾਨੂੰ ਰੇਟ ਵਾਜਬ ਮਿਲੂਗਾ ਕਿਉਂਕਿ ਸਾਡੇ ਕੋਲੇ ਕੋਈ ਵੀ ਖਰਚਾ ਨਹੀਂਗਾ। ਤੇ ਇਹ ਸੀਗਾ ਇਹਦਾ ਗ੍ਰੇ ਕਲਰ। ਆ ਗਿਆ ਆਪਣੇ ਕੋਲ ਗਾਜਰੀ ਕਲਰ।
ਆ ਲਓ ਜੀ, ਅਗਲਾ ਕਲਰ ਆਪਣੇ ਕੋਲੇ ਗਾਜਰੀ ਆ ਗਿਆ। ਜਿਹੜਾ ਗਾਜਰੀ ਕਲਰ ਹੈ, ਇਹਦੇ ਵਿੱਚ ਵੀ ਕੰਟਰਾਸਟ ਕੰਬੀਨੇਸ਼ਨ ਬਹੁਤ ਸੋਹਣਾ ਹੈਗਾ ਇਹਦਾ, ਤੇ ਇਹਦੇ ਫਲਾਰ ਵੀ ਬਹੁਤ ਸੋਹਣੇ ਨੇ। ਸਾਰੇ ਡਿਜ਼ਾਈਨ ਤੁਹਾਨੂੰ ਡਿਫਰੈਂਟ ਜਿਹੇ ਮਿਲਣਗੇ ਤੇ ਅਲੱਗ ਜਿਹੇ ਦੇ ਕਲਰ ਮਿਲਣਗੇ, ਸਾਰੇ ਡਿਜ਼ਾਈਨ ਨਿਊ ਨੇਗੇ ਤੇ 650 ਰੁਪਏ ਦੇ ਵਿੱਚ ਸੂਟ ਤੁਹਾਨੂੰ ਇਹ ਮਿਲੂਗਾ। ਇਹ ਸੀਗਾ ਇਹਦਾ ਗਾਜਰੀ ਕਲਰ। ਸਾਰਿਆਂ ਦਾ 3.5 ਮੀਟਰ ਕੱਪੜਾ ਮਿਲੂਗਾ ਤੇ ਖੁੱਲਾ ਡੁੱਲਾ ਸੂਟ ਵਧੀਆ ਤੁਹਾਡਾ ਜਿਹੜਾ ਹੈਗਾ ਬਣ ਜੂਗਾ। ਤੇ ਕੁਆਲਿਟੀ ਇਹਦੀ ਤੁਸੀਂ ਦੇਖੋਗੇ ਨਾ, ਬਹੁਤ ਹੀ ਸੋਹਣੀ ਕੁਆਲਿਟੀ ਹੈ, ਬਹੁਤ ਹੀ ਸੋਹਣੀ ਹੈ। ਤੇ ਲਾਈਨਿੰਗ ਇਹਦੇ ਵਿੱਚ ਲਾਈਨਿੰਗ ਜੀ ਬਣੀ ਹੋਈ ਹੈ, ਕਿਉਂਕਿ ਜਿਹੜੀ ਜੋਰਜੱਟ ਅੱਜ ਕੱਲ੍ਹ ਚੱਲ ਰਹੀ ਹੈ, ਇਹ ਟੈਬੀ ਦੇ ਵਿੱਚ ਚੱਲ ਰਹੀ ਹੈ। ਤੇ ਇਹਦਾ 650 ਰੁਪਿਆ ਰੇਟ ਤੁਹਾਨੂੰ ਮਿਲੂਗਾ। ਆਹ ਲਓ ਜੀ, ਅਗਲਾ ਆ ਗਿਆ ਆਪਣਾ ਮਲਟੀ ਟਾਸਕ ਸੂਟ। ਇਹ ਮਲਟੀ ਕਲਰ ਦਾ ਸੂਟ ਹੈ, ਇਹਦੇ ਵਿੱਚ ਕਈ ਕਲਰ ਨੇਗੇ ਤੇ ਤੁਸੀਂ ਇਹਨੂੰ matching ਵੀ ਕਰ ਸਕਦੇ ਹੋ। ਜੇ ਤੁਹਾਡੇ ਕੋਲੇ ਜੋਰਜੱਟ ਦੀ ਜਾਂ ਤੁਹਾਡੇ ਕੋਲੇ ਕਿਸੇ ਵੀ ਤਰ੍ਹਾਂ ਦੀ ਸਿਲਕੀ ਸਲਵਾਰ ਪਈ ਹੈ, ਤੁਸੀਂ ਸਾਡੇ ਕੋਲ ਸ਼ਰਟ ਪੀਸ ਵੀ ਲੈ ਸਕਦੇ ਹੋ। ਤੇ ਇਹਦੇ ਵਿੱਚ ਕਈ ਕਲਰ ਨੇਗੇ, ਸੋਹਣੇ ਸੋਹਣੇ ਰੰਗ ਨੇਗੇ ਇਹਦੇ। ਤੇ ਸਾਰੇ ਸੂਟ ਅੱਜ ਵਾਲੇ ਘੈਂਟ ਨੇ ਬਹੁਤ, ਸੂਟ ਨਹੀਂ ਛੱਡਣ ਵਾਲੇ। ਤੇ ਤੁਸੀਂ ਫਟਾਫਟ ਸਕਰੀਨਸ਼ਾਟ ਮਾਰ ਕੇ ਤੁਸੀਂ ਆਰਡਰ ਕਰ ਸਕਦੇ ਹੋ। ਤੇ ਇਹ ਸੀਗਾ ਇਹਦਾ ਕਲਰ, ਪਿੰਕ ਸ਼ੇਡ ਜਿਹਾ ਆ ਗਿਆ ਇਹਦਾ ਕਲਰ। ਕਲਰ ਇਹਦਾ ਬਹੁਤ ਪਿਆਰਾ ਸੀਗਾ, ਤਿੰਨ ਚਾਰ ਕੰਟਰਾਸਟ ਕੰਬੀਨੇਸ਼ਨ ਇਹਦੇ ਵਿੱਚ ਹੈਗੇ ਨੇਗੇ। ਆਹ ਲਓ ਜੀ, ਅਗਲਾ ਆ ਗਿਆ ਨੇਵੀ ਬਲੂ। ਇਹ ਵੀ ਮੋਟੇ ਮੋਟੇ ਫਲਾਰ ਦੇ ਨਾਲ ਹੈ, ਬਹੁਤ ਸੋਹਣਾ ਖਿੜਮਾ ਖਿੜਮਾ ਕਲਰ ਹੈ ਇਹਦਾ। ਤੇ ਇਹ ਤੁਸੀਂ ਦੇਖੀ ਜਾਓ, ਸੂਟ ਬਹੁਤ ਸੋਹਣਾ। ਇਹਨੂੰ ਵਾਈਟ ਸਲਵਾਰ ਦੇ ਨਾਲ ਵੀ ਤੁਸੀਂ ਪਾ ਸਕਦੇ ਹੋ ਤੇ ਜ਼ਿਆਦਾਤਰ ਇਹ ਸੂਟ ਨੇ ਵਾਈਟ ਸਲਵਾਰ ਦੇ ਨਾਲ ਵੀ ਸੋਹਣਾ ਲੱਗਣਾ ਹੈ ਤੇ ਆਲ ਓਵਰ ਦੇ ਵੀ ਸੋਹਣਾ ਲੱਗਣਾ। ਤੁਸੀਂ ਇਹਦੀ ਫਰੋਕ ਬਣਾ ਸਕਦੇ ਹੋਗੇ ਤੇ ਸੂਟ ਵੀ ਤੁਸੀਂ ਤਿਆਰ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਬਣੂਗਾ। ਤੇ ਕਲਰ ਇਹਦੇ ਬਹੁਤ ਸੋਹਣੇ ਨੇਗੇ। ਤੇ ਇਹ ਸੀਗਾ ਨੇਵੀ ਕਲਰ ਦਾ ਸੂਟ ਤੇ ਸਾਰਾ ਸਟੱਫ ਤੁਹਾਨੂੰ 3.5 ਮੀਟਰ ਦੇ ਵਿੱਚ ਮਿਲੂਗਾ ਤੇ 650 ਦੀ ਰੇਂਜ ਦੇ ਵਿੱਚ ਮਿਲੂਗਾ। ਆਹ ਲਓ ਜੀ, ਅਗਲਾ ਮੇਰੇ ਮਨਪਸੰਦ ਦਾ ਰੰਗ ਆ ਗਿਆ ਤੇ ਇਹ ਕਲਰ ਵੀ ਬਹੁਤ ਪਿਆਰਾ ਹੈ। ਇਹਦੇ ਨਾਲ ਤੁਸੀਂ ਪੈਰਟ ਕਲਰ ਦੀ ਸਲਵਾਰ ਲਾ ਕੇ ਸੂਟ ਦੀ ਅਲੱਗ ਤੋਂ ਲੁੱਕ ਬਣਾ ਸਕਦੇ ਹੋਗੇ, ਬਹੁਤ ਸੋਹਣਾ ਸੂਟ ਬਣੂਗਾ ਇਹ। ਤੇ ਇਹਦਾ ਕੰਟਰਾਸਟ ਕੰਬੀਨੇਸ਼ਨ ਬਹੁਤ ਸੋਹਣਾ ਹੈਗਾ ਤੇ ਇਹਦੇ 'ਚ ਫਲਾਰ ਵੀ ਬਹੁਤ ਸੋਹਣੇ ਨੇਗੇ ਤੇ ਇਹਦਾ ਪ੍ਰਿੰਟ ਵੀ ਬਹੁਤ ਸੋਹਣਾ ਹੈਗਾ। ਤੇ 3.5 ਮੀਟਰ ਦਾ ਸੂਟ ਤੇ 650 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਮਠਾੜੂ ਸ਼ਾਪ ਤੋਂ ਮਿਲੂਗਾ, ਪਿੰਡ Maisar khana ਦੇ ਵਿੱਚੋਂ। ਤੇ ਅਗਲਾ ਆਪਣੇ ਕੋਲੇ ਇੱਕ ਲਾਸਟ ਵਾਲਾ ਕਲਰ ਆ ਗਿਆ ਗਾਜਰੀ, ਤੇ ਇਸ ਕਲਰ ਦਾ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈਗਾ। ਆਹ ਲਓ ਜੀ, ਇਹ ਲਾਸਟ ਵਾਲਾ ਸੂਟ ਹੈ, ਬਹੁਤ ਹੀ ਸੋਹਣਾ ਸੂਟ ਹੈ। ਇਹ ਵੀ ਗਾਜਰੀ ਫਲਾਰ ਦੇ ਨਾਲ ਹੈ, ਖਿੜਵੇਂ ਖਿੜਵੇਂ ਫਲਾਰ ਨੇ ਇਹਦੇ ਤੇ ਕਲਰ ਕੰਬੀਨੇਸ਼ਨ ਇਹਦਾ ਬਹੁਤ ਪਿਆਰਾ ਹੈ। ਤੇ ਇਹ ਸੂਟ ਸਾਰੇ 3.5 ਮੀਟਰ ਦੇ ਸੀਗੇ, ਸਰਪਲੱਸ ਦੇ ਵਿੱਚ ਆਏ ਨੇ, ਨਿਊ ਸਟੱਫ ਆਇਆ ਹੈ, ਜੋਰਜੱਟ ਦਾ ਇਹ ਸਟੱਫ ਹੈ ਤੇ ਬਹੁਤ ਵਧੀਆ ਕੁਆਲਿਟੀ ਹੈ। ਇਹਦਾ ਰੇਟ ਵੀ ਵਾਜਬ ਹੈ, 650 ਰੁਪਏ ਦਾ ਜਿਹੜਾ ਸੂਟ ਤੁਹਾਨੂੰ ਇਹ ਮਿਲੂਗਾ।
ਤੇ ਇਹ ਸੀਗੇ ਆਪਣੇ ਅੱਜ ਦੇ ਸੂਟ, ਸੋਹਣੇ ਸੋਹਣੇ ਸੂਟ ਤੇ ਸੋਹਣੇ ਸੋਹਣੇ ਰੰਗ, 10-12 ਡਿਜ਼ਾਈਨ ਆਪਣੇ ਕੋਲੇ ਆਏ ਸੀ, ਮੈਂ ਸਾਰੇ ਤੁਹਾਨੂੰ ਦਿਖਾਤੇ ਨੇ। ਸੂਟ ਤੁਸੀਂ ਇੱਕ ਲਿਓ, ਦੋ ਲਿਓ, ਚਾਹੇ ਪੰਜ ਲਿਓ, ਇਹ ਆਪਣੀ ਚਾਹੇ ਤੁਸੀਂ ਆਨਲਾਈਨ ਮੰਗਾਓ ਸਾਡੇ ਕੋਲੋਂ, ਚਾਹੇ ਤੁਸੀਂ ਦੁਕਾਨ ਦੇ ਉੱਤੇ ਵਿਜ਼ਿਟ ਕਰਕੇ ਲਓ। ਇਹ ਸੀਗੇ ਆਪਣੀ ਅੱਜ ਦੀ ਵੀਡੀਓ, ਸੋਹਣੇ ਸੋਹਣੇ ਰੰਗ ਤੇ ਘੈਂਟ ਜਿਹੇ ਸੂਟ ਲੈ ਕੇ ਤੁਹਾਨੂੰ ਆਪਾਂ ਹਾਜ਼ਰ ਹੋਏ ਸੀ। ਅਗਲੀ ਵੀਡੀਓ ਦੇ ਵਿੱਚ ਆਪਾਂ ਨਿਊ ਸਟੱਫ ਲੈ ਕੇ ਫੇਰ ਆਪਾਂ ਹਾਜ਼ਰ ਹੋਵਾਂਗੇ। ਤੇ ਇਹ ਸੀਗੀ ਆਪਣੀ ਅੱਜ ਦੀ ਸੋਹਣੇ ਜਿਹੇ ਸੂਟਾਂ ਦੀ ਵੀਡੀਓ। ਤੇ ਆਪਣੀ ਵੀਡੀਓ ਨੂੰ ਤੁਸੀਂ, ਚੈਨਲ ਨੂੰ ਨਵੇਂ ਆਉਣ ਵਾਲੇ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਕਰੋ। ਮਾਮੀਆਂ, ਮਾਸੀਆਂ, ਭੂਆ ਕੋਲੇ ਸੋਹਣੇ ਸੋਹਣੇ ਸੂਟ ਲੈਣੇ ਤਾਂ ਆਪਾਂ ਮਠਾੜੂ ਸ਼ਾਪ ਦੇ ਉੱਤੇ ਪਿੰਡ Maisar khana ਚੱਲੀਏ। ਤੇ ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।